ਇੱਥੇ ਦਾਸ ਵੱਲੋਂ ਵਰਲਡ ਪੰਜਾਬੀ ਆਰਗੇਨਾਈਜੇਸ਼ਨ, ਜਿਹਦਾ ਮੈਂ ਅੰਤਰਰਾਸ਼ਟਰੀ ਪ੍ਰਧਾਨ ਹਾਂ, ਸਾਡੀ NGO ਸਨ ਫਾਊਂਡੇਸ਼ਨ, ਜਦੋਂ ਤੋਂ ਹੀ ਇਹ ਹੜ੍ਹਾਂ ਦੀ ਮਾਰ ਪਈ, ਅਗਲੇ ਦਿਨ ਹੀ ਅਸੀਂ ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਫਾਜ਼ਿਲਕਾ, ਫਿਰੋਜ਼ਪੁਰ, ਉਦੋਂ ਬੋਟਸ ਦੀ ਬੜੀ ਲੋੜ ਸੀ, ਜੋ ਵੀ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਮੈਡਮ ਸਾਕਸ਼ੀ ਸਾਹਨੀ, ADC Amandeep ਜੀ ਇੱਥੇ ਨੇ, ਤੇ ਉਹ ਬੋਟਸ ਭੇਜੀਆਂ। ਐਂਬੂਲੈਂਸਾਂ ਦੀ ਬੜੀ ਲੋੜ ਸੀ, ਐਂਬੂਲੈਂਸਾਂ ਭੇਜੀਆਂ, ਤਾਰਪਲੀਨ ਭੇਜੇ, ਰਾਸ਼ਨ ਭੇਜਿਆ। ਲੇਕਿਨ ਹੁਣ ਅੱਜ ਦੀ ਜਿਹੜੀ ਘੜੀ ਹੈ, ਅੱਜ ਆਪਾਂ ਨੂੰ ਉਹਨਾਂ ਨੂੰ ਰੀਹੈਬਿਲਿਟੇਟ, ਮੁੜ ਵਸੇਵਾ ਕਰਨਾ। ਸਭ ਤੋਂ ਪਹਿਲਾਂ ਜਿਹੜੀ ਕਿਸਾਨ ਦੀ ਪ੍ਰੋਬਲਮ ਹੈ, ਕਿਉਂਕਿ ਅਸੀਂ ਪਿਛਲੇ 3 ਦਿਨਾਂ ਤੋਂ ਤਕਰੀਬਨ ਬਹੁਤ ਪਿੰਡ, 25-30 ਪਿੰਡ ਅਸੀਂ ਹੋ ਕੇ ਆਏ ਹਾਂ। ਪਹਿਲੀ ਪ੍ਰੋਬਲਮ ਹੈ ਰੇਤੇ ਦੀ। ਉਹਦੇ ਲਈ ਅਸੀਂ ਆਪਣੇ ਵੱਲੋਂ, ਦੇਖੋ ਸਰਕਾਰ ਵੀ ਕੰਮ ਕਰ ਰਹੀ ਹੈ, ਹਰ ਕੋਈ NGO, ਮੈਂ ਕਹਿੰਦਾ 35 ਕੱਲ੍ਹ NGO DC ਸਾਹਿਬ ਦੇ ਉੱਥੇ ਦਫ਼ਤਰ ਆਈਆਂ, ਸਾਰਿਆਂ ਦਾ ਅਸੀਂ ਇੱਕ ਪੋਰਟਲ ਬਣਾਤਾ, ਸਾਂਝਾ ਉਪਰਾਲਾ asrpunjabfloods.com, ਕਿਉਂਕਿ ਇਸ ਟਾਈਮ ਕੋਆਰਡੀਨੇਟਿਡ ਐਫਰਟ ਦੀ ਬੜੀ ਲੋੜ ਹੈ। ਇੰਡੀਵਿਜੂਅਲੀ ਸਾਰੀਆਂ NGO, ਸਾਰੇ ਅਦਾਰੇ ਬਹੁਤ ਕੰਮ ਕਰ ਰਹੇ, ਮੈਂ ਉਹਨਾਂ ਦੀ ਜਿੰਨੀ ਵੀ ਸ਼ਲਾਘਾ ਕਰਾਂ ਘੱਟ ਥੋੜ੍ਹੀ ਹੈ, ਲੇਕਿਨ ਕੋਆਰਡੀਨੇਟਿਡ ਐਫਰਟ ਚਾਹੀਦਾ ਹੈ। ਇਸ ਲਈ ਅਸੀਂ ਆਪਣੇ ਵੱਲੋਂ ਇੱਥੇ 25 ਟਰੈਕਟਰ, 5 JCB ਮਸ਼ੀਨਾਂ, ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਜੋ ਜੋ ਸਾਨੂੰ ਪਿੰਡਾਂ ਦੇ ਵਿੱਚ ਮੈਪਿੰਗ ਦੇਣਗੇ, ਜਿੱਥੇ ਸੁੱਕੀ ਮਿੱਟੀ ਹੈ, ਰੇਤਾ ਔਰ ਚੀਕਣੀ ਮਿੱਟੀ ਹੈ। ਦੂਜੀ ਗੱਲ ਹੈ ਫੋਡਰ ਦੀ। ਬਾਹਰ ਤੁਸੀਂ ਦੇਖਿਆ ਅਸੀਂ 25 ਟਨ ਦਾ ਇੱਕ ਬਾਹਰ ਖੁੱਲ੍ਹਾ ਵੇਅਰ ਹਾਊਸ ਬਣਾਇਆ, ਜਿੱਥੋਂ ਹਰ ਹਫਤੇ ਦੀ 250 ਕੁਇੰਟਲ, ਉਹ ਵੀ ਪਿੰਡ ਅਸੀਂ ਫਾਈਨਲ ਕਰ ਲਏ ਨੇ SDM ਸਾਹਿਬ ਨਾਲ, ਤਹਿਸੀਲਦਾਰਾਂ ਨਾਲ, ਕਿਉਂਕਿ ਆਪਾਂ ਨੂੰ ਪਿੰਡ ਵੰਡਣੇ ਪੈਣੇ, ਚਾਰੇ ਦੀ ਬਹੁਤ ਕਮੀ ਹੈ। ਤੀਜੀ ਗੱਲ, ਜਿਹੜੇ ਘਰ ਦਾ ਸਮਾਨ ਹੈ, ਜਿਵੇਂ ਤੁਸੀਂ ਦੇਖਿਆ ਮੱਛਰ ਦਾ ਫੌਗਿੰਗ ਮਸ਼ੀਨਾਂ ਹੈ, ਉਹ ਅਸੀਂ 1000, ਬਰਤਨਾਂ ਦੀ, ਯੂਟੈਂਸਲ ਦੀ, ਬਿਸਤਰ ਦੀ, ਵਧੀਆ ਕੰਬਲਾਂ ਦੀ, ਕਿਉਂਕਿ ਪਾਲਾ ਆ ਰਿਹਾ ਹੈ, ਸਵੈਟਰਾਂ ਵੀ ਚਾਹੀਦੀਆਂ ਔਰ ਕੰਬਲ ਵੀ ਵਧੀਆ ਚਾਹੀਦੇ ਆ, ਬੈੱਡ ਹੈ, ਨਾਲ ਹੀ ਆਪਣਾ ਬਰਤਨਾਂ ਦੀ ਮੈਂ ਗੱਲ ਕੀਤੀ ਹੈ, ਹੋਰ ਵੀ ਸਲੀਪਿੰਗ ਬੈਗ ਹੈ, ਮੈਡੀਕਲ ਕਿੱਟਾਂ ਹੈ, ਜਾਨਵਰਾਂ ਦੀ ਵੀ ਦਵਾਈ ਲਈ, ਥਰਮਲ ਵੀ, ਸਕੂਲ ਬੈਗ ਵੀ, ਹਰ ਇੱਕ ਚੀਜ਼ ਇੱਥੇ ਪ੍ਰੋਪਰ ਇਸ ਵੇਅਰ ਹਾਊਸ 'ਚ 1000 ਫੈਮਲੀਆਂ ਲਈ ਰੱਖੀ ਗਈ ਹੈ। ਅਸੀਂ ਇਹਦੇ ਚੋਂ ਕੋਈ 150 ਕੱਲ ਵੰਡੇ ਸੀ। ਬਹੁਤ ਹੀ ਜਿਹੜੇ ਗਰੀਬ ਤੋਂ ਗਰੀਬ ਪਿੰਡ ਹੈ, ਇਨਵੈਂਟਰੀ ਹੈ, ਉਹ ਜਿਵੇਂ ਵੀ ਸਾਡੇ ਕੋਲ ਰਿਕੁਜੀਸ਼ਨ ਆਏਗੀ, ਈਟੀਓ ਸਾਹਿਬ ਵੀ ਖੜੇ ਆ, ਧਾਲੀਵਾਲ ਸਾਹਿਬ, ਸੰਧਵਾਂ ਸਾਹਿਬ ਆਏ ਹੈ। ਜੋ ਵੀ ਕਿਸੇ ਰਾਜਨੀਤੀ ਦਾ ਇਹ ਆਪਾਂ ਕੰਮ ਸਾਰਿਆਂ ਨੂੰ ਅਪੀਲ ਹੈ, ਇਸ ਟਾਈਮ ਰਾਜਨੀਤੀ ਕਰਨ ਦਾ ਨਹੀਂ ਹੈ, ਇਸ ਟਾਈਮ ਕੋਈ ਧੜੇਬੰਦੀ ਦਾ ਨਹੀਂ ਹੈ। ਆਪਾਂ ਸਾਰੇ ਰਲ ਮਿਲ ਕੇ ਇਸ ਔਕੜ ਤੋਂ ਆਪਣੇ ਗਰੀਬਾਂ ਨੂੰ ਪੁਰਾਣਾ ਮੇਨ ਫਿਕਰ ਹੈ ਉਹ ਗਰੀਬ ਕਿਸਾਨਾਂ ਦੀ ਜਿਨ੍ਹਾਂ ਦਾ ਝੋਨੇ ਦੀ ਫਸਲ ਮਾਰੀ ਗਈ, 50-60 ਹਜ਼ਾਰ ਰੁਪਏ ਕਿੱਲੇ ਦਾ ਨੁਕਸਾਨ ਹੋਇਆ। ਕੇਂਦਰ 6850 ਦੇ ਰਹੀ ਹੈ, ਪੰਜਾਬ ਸਰਕਾਰ 13,000 ਦੇ ਕੇ ਉਹਨਾਂ ਨੂੰ 20,000 ਦਾ ਮੁਆਵਜ਼ਾ। ਉਹ ਵੀ ਸਾਡੀਆਂ ਟੀਮਾਂ ਪਟਵਾਰੀਆਂ ਨਾਲ ਕੋਆਰਡੀਨੇਟ ਕਰ ਰਹੀਆਂ ਵੀ ਗੁਲਦਾਵਰੀ ਜਲਦੀ ਹੋਏ, ਇਹਨਾਂ ਨੂੰ 15 ਅਕਤੂਬਰ ਤੱਕ ਜਿਹੜੀ ਹੈ ਉਹ ਕੰਪਨਸੇਸ਼ਨ ਮਿਲ ਸਕੇ। ਉਹਦੇ ਨਾਲ ਨਾਲ ਹੀ ਜਿਹੜੇ ਕੱਚੇ ਘਰ ਟੁੱਟੇ ਹੈ, ਉਹ ਵੀ ਆਪਾਂ ਰਲ ਕੇ ਉਹਨਾਂ ਦੀ ਮੁਰੰਮਤ ਕਰਾਣੀ ਹੈ। ਲੇਕਿਨ ਇਸ ਟਾਈਮ ਨਾਜ਼ੁਕ ਘੜੀ ਤੇ ਆਪਾਂ ਇਹ ਨਾ ਹੋਏ ਕਿ ਝੋਨਾ ਤੇ ਖਰਾਬ ਹੋਇਆ ਹੀ ਹੋਇਆ, ਜੇ ਕਿਤੇ 15 ਨਵੰਬਰ ਤੱਕ ਪੈਲੀਆਂ ਤਿਆਰ ਨਾ ਹੋਈਆਂ ਤੇ ਕਣਕ ਵੀ ਨਾ ਬੀਜੀ ਗਈ ਤੇ ਇਹ ਗਰੀਬ ਕਿਸਾਨਾਂ ਦਾ ਕੀ ਹਾਲ ਹੋਏਗਾ।
ਵਰਲਡ ਪੰਜਾਬੀ ਆਰਗੇਨਾਈਜੇਸ਼ਨ, ਜਿਹਦੇ 'ਚ ਸਾਡੇ ਵਿਕਰਮਜੀਤ ਸਿੰਘ ਸਾਹਨੀ ਜੀ, ਜਿਹੜੇ ਕਿ ਮੇਰੇ ਗਰਾਈਂ ਵੀ ਹੈ, ਉਹ ਬਹੁਤ ਸੇਵਾ ਕਰਦੇ ਨੇ। ਭਾਵੇਂ ਅਜਨਾਲੇ ਹਲਕੇ ਦੇ ਤੇ ਧਾਲੀਵਾਲ ਸਾਹਿਬ ਨੇ ਬੜੀ ਇੱਥੇ ਸੇਵਾ ਕੀਤੀ ਹੈ ਔਰ ਕਰਦੇ ਰਹਿੰਦੇ ਆ। ਨਾਲ ਈਟੀਓ ਸਾਹਿਬ ਵੀ ਅੱਜ ਇੱਥੇ ਪਧਾਰੇ ਆ। ਲੇਕਿਨ ਸਾਹਨੀ ਸਾਹਿਬ ਦਾ ਜਿਹੜਾ ਇੱਕ ਗੁਰੂ ਸਾਹਿਬ ਨੇ ਇਹਨਾਂ ਦੇ ਵੱਖਰੀ ਕਿਰਪਾ ਕੀਤੀ ਹੈ ਕਿ ਇਹ ਕਹਿੰਦੇ ਵੀ ਜਿਹੜਾ ਰਿਲੀਫ ਦਾ ਕੰਮ ਹੈ, ਇਹ ਸਿਸਟਮੈਟਿਕ ਹੋਵੇ। ਔਰ ਇੱਥੇ ਮੈਂ ਦੇਖਿਆ ਵੀ ਵੇਅਰ ਹਾਊਸ ਇਹਨਾਂ ਨੇ ਬਣਾਤਾ ਇੱਕ ਮੈਰਿਜ ਪੈਲੇਸ ਨੂੰ। ਇੱਥੋਂ ਸਰਕਾਰ ਤੋਂ ਸਾਰਾ ਸਰਵੇ ਕਰਾ ਕੇ ਜਿਹੜੇ ਘਰ ਨੂੰ ਜਿਹੜੀ ਜਿਹੜੀ ਚੀਜ਼ ਚਾਹੀਦੀ ਆ, ਹਰ ਤਰ੍ਹਾਂ ਦੀ ਚੀਜ਼ਾਂ ਇੱਥੇ, ਬੱਚਿਆਂ ਦੀ ਕਿਤਾਬਾਂ ਤੋਂ ਲੈ ਕੇ, ਬੱਚਿਆਂ ਦੇ ਬੈਗ ਤੋਂ ਲੈ ਕੇ ਫੌਗਿੰਗ ਮਸ਼ੀਨ ਤੱਕ, ਬਰਤਨ, ਬਰਤਨਾਂ ਦੀ ਕਿੱਟ, ਕੰਬਲ, ਤੁਹਾਡੇ ਬੈੱਡ, ਗੱਦੇ, ਮਤਲਬ ਐਵਰੀਥਿੰਗ ਤੁਹਾਡਾ ਇੱਥੇ ਇਹਨਾਂ ਨੇ ਇੱਕ ਵੇਅਰ ਹਾਊਸ ਬਣਾਤਾ।
ਬਰਤਨ, ਕੰਬਲ, ਬੈੱਡ।
ਸੋ ਮੈਂ ਤਾਂ ਕਹਿੰਦਾ ਵੀ ਸਾਹਨੀ ਸਾਹਿਬ, ਤੁਹਾਡੇ ਤੇ ਬਹੁਤ ਸੱਚੇ ਪਾਤਸ਼ਾਹ ਦੀ ਕਿਰਪਾ ਹੈ।
ਨਹੀਂ ਨਹੀਂ, ਚਲੋ ਵਾਹਿਗੁਰੂ ਕਿਰਪਾ।
ਇਸੇ ਤਰੀਕੇ ਨਾਲ ਆਪਾਂ ਪੰਜਾਬੀਆਂ ਦਾ ਇੱਕ ਦੂਜੇ ਦਾ ਹੱਥ ਫੜਦੇ ਰਹੇ। ਮੈਂ ਇਹ ਦੇਖਿਆ ਵੀ ਸਾਡੇ ਇੱਥੇ ਹੁਣ ਸਹਾਇਤਾ ਸਮੱਗਰੀ ਦੀ ਕੋਈ ਕਮੀ ਨਹੀਂ, ਕੋਆਰਡੀਨੇਸ਼ਨ ਸਿਸਟਮ ਉਹ ਜਿਹੜਾ ਆਪਾਂ ਉਹ ਬਣਾਉਣਾ ਹੈ, ਕਿਉਂਕਿ ਜਦੋਂ ਇਹਨਾਂ ਨੇ ਬੜਾ ਵਧੀਆ ਕੀਤਾ ਵੀ ਤਿੰਨਾਂ ਜ਼ਿਲ੍ਹਿਆਂ ਦੇ ਡੀਸੀਜ਼ ਨੂੰ ਬੁਲਾ ਕੇ, ਹਾਂ, 35 ਐਨਜੀਓਜ਼ ਨੂੰ ਨਾਲ ਆਊਟ ਕਰਕੇ, ਧਾਲੀਵਾਲ ਸਾਹਿਬ ਵੀ ਸਾਡੇ ਨਾਲ ਸੀ, ਸੋ ਇਹਨਾਂ ਸਾਰੇ ਇੱਕ ਵਧੀਆ ਸਿਸਟਮ ਬਣਾਇਆ, ਉਹਦੇ ਤਹਿਤ ਪੋਰਟਲ ਵੀ ਬਣਾਤਾ, ਆਨਲਾਈਨ ਪੋਰਟਲ ਬਣਾਤਾ।
ਹਾਂ, ਕੋਆਰਡੀਨੇਸ਼ਨ ਦੀ ਕਮੀ। ਕੱਲ ਹਾਂ 35 ਐਨਜੀਓ ਆਈਆਂ ਸੀ, ਧਾਲੀਵਾਲ ਸਾਹਿਬ ਵੀ ਪੋਰਟਲ ਬਣਾਤਾ ਸੀ, ਸਾਂਝਾ ਉਪਰਾਲਾ।
ਬਹੁਤ ਵੱਡਾ ਉਪਰਾਲਾ, ਸਾਂਝਾ ਉਪਰਾਲਾ ਇਹ ਕਰ ਰਹੇ ਆ। ਸੋ ਇਹਨਾਂ ਨੂੰ ਬਹੁਤ ਬਹੁਤ ਵਧਾਈ। ਮੈਨੂੰ ਇਹ ਲੱਗਦਾ ਵੀ ਅਸੀਂ ਜਿਹੜਾ ਇਹ ਦੁੱਖ ਹੈ ਉਹਨੂੰ ਘਟਾਉਣ 'ਚ ਮਦਦ ਕਰ ਸਕਦੇ। ਸਾਡੇ ਪੰਜਾਬ ਦਾ ਦੁੱਖ ਹੈ ਇਹ, ਸਾਰਾ ਸਾਂਝਾ ਦੁੱਖ। ਦੇਖੋ ਬਈ, ਜਿਹੜਾ ਵੀ ਸਾਡੇ ਕੋਈ ਮੱਲਮ ਲਾਉਣ ਆਇਆ ਸੀ ਤਾਂ ਉਹਨੂੰ ਜੀ ਆਇਆਂ ਕਹਾਂਗੇ। ਸੋ ਅਸੀਂ ਇਸ ਗੱਲ ਤੇ ਰਾਜਨੀਤੀ ਨਹੀਂ ਕਰਨੀ। ਜੀ ਜੀ ਜੀ, thank you.